ਬਹੁਤ ਸਾਰੇ ਪਖੰਡੀ ਡੇਰਿਆਂ, ਬਾਬਿਆਂ ਦੇ ਜਿਹੜੇ ਡੇਰੇ ਅਸੀਂ ਬੰਦ ਕਰਾ ਚੁੱਕੇ ਹਾਂ। ਕਹਿ ਰਿਹਾ ਜੀ ਮੇਰੇ 'ਚ ਕਾਲੀ ਮਾਤਾ ਪ੍ਰਵੇਸ਼ ਹੋ, ਕੋਈ ਕਹਿੰਦਾ ਮੇਰੇ 'ਚ ਵੈਸ਼ਨੋ ਮਾਤਾ ਪ੍ਰਵੇਸ਼ ਹੋ ਗਈ। ਕਰਤਾ। ਇਹਦੇ ਕਹਿਣ ਮੁਤਾਬਕ ਵੀ ਕਾਲੀ ਮਾਤਾ ਇਸ ਬੀਬੀ ਦੇ ਅੰਦਰ ਹੈ, ਉਹਨੂੰ ਸ਼ਾਂਤ ਕਰਤਾ। ਉਹ ਸ਼ਾਂਤ ਅਸਲ ਵਿੱਚ ਇਹਦੇ ਵੱਲੋਂ ਨਹੀਂ ਹੋਈ, ਉਹ ਤਾਂ ਸਿੰਘਾਂ ਕਰਕੇ ਹੋਈ।
ਅਸੀਂ ਜਵਾਬ ਦਿਓ, ਤੁਸੀਂ ਗੋਗੇ ਨੂੰ ਮੰਨਦੇ ਨਾ? ਗੋਗਾ ਕਿਹਦਾ ਹੁੰਦਾ?
ਅਸੀਂ ਸਾਰਿਆਂ ਨੂੰ ਮੰਨਦੇ।
ਗੋਗੇ ਦੇ ਪਿਤਾ ਦਾ ਕੀ ਨਾਮ?
ਦੇਖੋ, ਉਹੀ ਫੇਰ ਗੱਲ ਆ ਗਈ, ਅਸੀਂ ਤਾਂ ਇਹਨਾਂ ਦੀ ਸੇਵਾ ਕਰਦੇ ਹਾਂ।
ਪਤਾ ਤਾਂ ਹੁੰਦਾ ਹੀ ਆ।
ਪਤਾ ਤਾਂ ਹੁੰਦਾ ਹੀ ਆ, ਜਦੋਂ ਸਾਨੂੰ ਸਾਰੇ
ਦੁੱਧ ਲੈਣ ਵਾਲੇ ਵੀ ਘਰ ਦੀ ਬਿਮਾਰੀ ਤੋਂ ਪਰੇਸ਼ਾਨ ਹੋ ਕੇ ਵੀ ਤੇ ਰੌਲੇ ਰੱਪਿਆਂ ਤੋਂ, ਝਗੜਿਆਂ ਤੋਂ ਵੀ ਪਰੇਸ਼ਾਨ ਹੋ ਕੇ ਆਉਂਦੇ ਹੋਣੇ। ਉਹਨਾਂ ਦਾ ਆਪਾਂ ਜਿਹੜਾ ਇਲਾਜ ਕਰਦੇ ਆ, ਉਹ ਤੁਸੀਂ ਖੁਦ ਕਰਦੇ ਹੋ ਜਾਂ ਕੋਈ ਤੁਹਾਡੇ 'ਚ ਕੋਈ ਦੈਵੀ ਸ਼ਕਤੀ ਪ੍ਰਗਟ ਹੁੰਦੀ ਹੈ ਫਿਰ ਤੁਹਾਡੇ ਤੋਂ ਇਲਾਜ ਕਰਾਉਂਦੀ ਹੈ? ਚੋਲਾ ਤੁਸੀਂ ਕਿਵੇਂ ਬਣਦੇ ਹੋ ਵੀ ਕੋਈ ਦੈਵੀ ਸ਼ਕਤੀ ਪ੍ਰਗਟ ਹੁੰਦੀ ਹੈ, ਤੁਹਾਨੂੰ ਕੋਈ ਦੀਂਹਦਾ ਸਾਹਮਣੇ, ਉਹ ਤੋਂ ਪੁੱਛ ਕੇ ਤੁਸੀਂ ਸੰਗਤ ਨੂੰ ਉਠਾਉਂਦੇ ਹੋ, ਦੱਸਦੇ ਹੋ?
ਸਾਨੂੰ ਤਾਂ ਜੀ ਕੁਝ ਨਹੀਂ ਪਤਾ ਲੱਗਦਾ ਜਦੋਂ ਸਾਡੇ ਤੇ ਹਾਜ਼ਰੀ ਆਉਂਦੀ ਹੈ।
ਨਹੀਂ, ਹਾਜ਼ਰੀ ਫੇਰ ਲਿਆਓ ਹਾਜ਼ਰੀ।
ਹਾਂਜੀ, ਹੁਣ ਲਿਆਓ।
ਤੁਸੀਂ ਉਹ ਆਇਆ ਤੁਰੇ ਫਿਰਦੇ ਆ ਘੁੰਮਣ ਘੇਰੀਆਂ ਚ ਹਨਾ, ਅਸੀਂ ਤੁਹਾਨੂੰ ਰੋਕ ਲਿਆ, ਉਹ ਕਿਹੜੀ ਚੀਜ਼ ਸੀ ਤੁਹਾਨੂੰ ਤੋਰ ਰਹੀ ਸੀ?
ਉਹ ਤਾਂ ਮਾਲਕ ਦੀ ਕਿਰਪਾ।
ਨਹੀਂ, ਕਿਰਪਾ ਤਾਂ ਸਾਡੇ ਤੇ
ਬੀਬਾ ਜੇ ਮਾਲਕ, ਦੇਖੋ, ਸੰਗਤ ਦਾ ਮਾਲਕ ਨਾਲ ਰਿਸ਼ਤਾ, ਪੈਰਾਂ 'ਚ ਝਾਂਜਰਾਂ, ਚੂੜਾ ਆ ਸਾਰਾ ਤੇਰਾ ਵੱਖਰੀ ਦਾ ਪਹਿਰਾਵਾ ਇੱਕ ਤਰ੍ਹਾਂ ਦਾ ਕਿਉਂ ਆ? ਵਿਸ਼ੇਸ਼ ਕਿਉਂ ਹੋ ਤੁਸੀਂ ਉਹਨਾਂ 'ਚ ਫਿਰ? ਜੇ ਮਾਲਕ ਹੋ, ਉਹਨਾਂ ਵਰਗੇ ਹੋ ਤੁਸੀਂ।
ਦੇਖੋ ਸਾਡਾ
ਇਹ ਪੈਰਾਂ 'ਚ ਝਾਂਜਰਾਂ, ਇਹ ਪਾਏ ਇੱਕ ਵੱਖਰਾ ਬੇਸ ਤੁਹਾਡਾ ਵੱਖਰਾ ਕਿਉਂ ਆ?
ਦੇਖੋ, ਮੇਰੀ ਗੱਲ ਸੁਣੋ, ਹੁਣ ਤੁਸੀਂ ਇਹ ਦੇਖ ਲਓ ਵੀ ਕੋਈ ਇਹ ਨਹੀਂ ਵੀ ਸਾਡੀ ਕੋਈ ਉਮਰ ਜ਼ਿਆਦਾ ਵੀ ਅਸੀਂ ਇਹ ਚੀਜ਼ ਦੇ ਘੁੰਗਰੂ ਪਾਏ, ਇਹ ਬਾਣਾ ਪਾਇਆ। ਦੇਖੋ ਦੇਖੋ, ਗੱਲ
ਬੀਬਾ, ਸਾਡਾ ਸਪਸ਼ਟ ਜੀ ਗੱਲ ਦੱਸਾਂ ਬੀਬਾ, ਜੋ ਤੁਸੀਂ ਕਰ ਰਹੇ ਹੋ ਇਹ ਗੈਰ ਕਾਨੂੰਨੀ ਹੈ, ਅਪਰਾਧ ਹੈ ਕਾਨੂੰਨੀ ਧਾਰਾ ਮੁਤਾਬਕ।
ਠੀਕ ਹੈ।
ਤੁਸੀਂ ਇੱਥੇ ਹੀ ਬੈਠ ਕੇ ਆਪਣੇ ਇਸ ਜੋ ਗੁੰਮਰਾਹ ਕਰ ਰਹੇ ਹੋ ਉਹਨਾਂ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਗੁੰਮਰਾਹ ਹੋਇਆ ਮਰੀਜ਼ ਹੈ, ਜੇਕਰ ਉਹਨਾਂ ਨੂੰ ਤੁਸੀਂ ਇੱਥੇ ਹੀ ਮੰਨਦੇ ਹੋ ਜਾਂ ਫਿਰ ਅਸੀਂ ਮਤਲਬ ਕਿ ਇਹਦੇ ਕਾਨੂੰਨੀ ਕਾਰਵਾਈ ਵਾਲੇ ਪਾਸੇ ਚੱਲੀਏ, ਥਾਣੇ ਚੱਲੀਏ।
ਨਹੀਂ। ਤੁਸੀਂ ਐਂ ਗੱਲ ਸੁਣੋ।
ਸਪਸ਼ਟ ਜੀ ਗੱਲਬਾਤ। ਹਾਂ।
ਪਹਿਲਾ ਨੰਬਰ ਤਾਂ ਜਿਹੜੀ ਸੰਗਤ ਬੈਠੀ ਹੈ, ਅਸੀਂ ਇੱਥੇ ਬੈਠੇ ਹਾਂ।
ਉਹ ਸੰਗਤ ਤਾਂ ਤੇਰੀ ਗੁੰਮਰਾਹ ਕੀਤੀ ਹੋਈ ਹੈ, ਤੇਰਾ ਦਿਮਾਗ ਖਰਾਬ ਕਰੇ ਹੁੰਦਾ।
ਕਿਉਂ? ਨਹੀਂ, ਅਸੀਂ ਕਿਹੜਾ ਸੱਦ ਕੇ ਲੈ ਕੇ ਆਏ?
ਇੱਕ ਮਿੰਟ ਭੈਣੇ। ਭੈਣੇ।
ਉਹ ਤਾਂ ਬੇਸ਼ਰਮ ਲੋਕ ਹੈ, ਅਸੀਂ ਉਹਨਾਂ ਨੂੰ ਕਹਿੰਦੇ ਭੇਡਾਂ।
ਬਾਬਾ ਜੀ, ਇੱਕ ਮਿੰਟ ਭੈਣੇ, ਗੱਲ ਸੁਣੀ। ਇੱਕ ਤਾਂ ਜਦੋਂ ਤੁਸੀਂ ਸਿਰ ਘੁਮਾਉਂਦੇ ਹੋ, ਉਹ ਕੌਣ ਘੁਮਾਉਂਦਾ ਤੁਹਾਡਾ ਸਿਰ? ਕੀ ਆਉਂਦਾ ਤੁਹਾਡੇ 'ਚ?
ਦੇਖੋ, ਜਦੋਂ ਸਾਡਾ ਸਿਰ ਘੁੰਮਦਾ, ਸਾਨੂੰ ਉਸ ਟਾਈਮ ਤੇ ਕੁਝ ਨਹੀਂ ਪਤਾ ਲੱਗਦਾ ਹੈ। ਅਗਰ ਅਸੀਂ ਨਹੀਂ ਗੱਦੀ ਤੇ ਬੈਠਦੇ ਤਾਂ ਸਾਡਾ ਜਿਵੇਂ ਕਿ ਸਰੀਰ ਡਾਊਨ ਹੋ ਜਾਂਦਾ, ਜਿਵੇਂ ਕਿ ਬੁਖਾਰ ਹੋ ਗਿਆ ਜਾਂ ਉੱਠਿਆ ਨਹੀਂ ਜਾਂਦਾ। ਸਾਨੂੰ ਹਰ ਹੀਲੇ ਹੀ ਉੱਥੇ ਮਾਲਕ ਦੇ ਦਰਬਾਰ ਦੇ ਵਿੱਚ ਬੈਠਣਾ ਪੈਂਦਾ ਹੀ ਪੈਂਦਾ, ਸੇਵਾ ਕਰਨੀ ਹੀ ਪੈਂਦੀ ਹੈ।
ਸਿਰ ਘੁਮਾ ਲਿਆ ਤੁਸੀਂ, ਸਿਰ ਕਿਹੜਾ ਦਿਨ ਹੁੰਦਾ ਹੈ? ਹਰ ਟਾਈਮ ਹੀ ਸਿਰ ਘੁੰਮ ਸਕਦਾ ਕਿ ਕੋਈ ਦਿਨ ਆ ਤੁਹਾਡਾ ਵੀ ਸਿਰ ਉਦਣ ਹੀ ਘੁਮਾਉਣਾ ਤੁਸੀਂ?
ਦੇਖੋ, ਸਾਡੀ ਚੌਂਕੀ ਹੁੰਦੀ ਹੈ ਵੀਰਵਾਰ, ਸ਼ਨੀਵਾਰ, ਮੰਗਲਵਾਰ।
ਅੱਜ ਵੀਰਵਾਰ ਹੈ, ਤੁਸੀਂ ਹੁਣ ਸਿਰ ਘੁਮਾਓ, ਮੇਰੇ ਨਾਨੇ ਦਾ ਨਾਂ ਦੱਸ ਦਿਓ, ਮੈਂ ਡੰਡੌਤ ਕਰਦਾ ਤੁਹਾਡੇ ਇੱਥੇ ਪੈਰੀਂ ਹੱਥ ਲਾ ਕੇ ਆਉਂਗਾ ਵੀ ਇਹ ਕਰਨੀ ਵਾਲੇ ਸੰਤ ਨੇ।
ਠੀਕ ਹੈ।
ਮੇਰੇ ਨਾਨੇ ਦਾ ਨਾਂ ਦੱਸ ਦਿਓ, ਮੇਰੀ ਗੱਡੀ ਦਾ ਨੰਬਰ ਦੱਸ ਦਿਓ, ਬਾਬਾ ਜੀ ਦੇ ਮੋਬਾਈਲ ਦਾ ਪੈਟਰਨ ਖੋਲ ਦਿਓ, ਮੇਰਾ ਨਾਮ ਹਾਂ
ਆਪ ਤੁਸੀਂ ਗੱਦੀ ਤੇ ਇਸ ਵਕਤ ਬਿਰਾਜਮਾਨ ਹੋ,
ਦੇਖੋ, ਮੇਰੀ ਗੱਲ ਸੁਣੋ,
ਖੋਲੋ, ਪਖੰਡ ਨਾ ਕਰੋ, ਗੁੰਮਰਾਹ ਨਾ ਕਰੋ
ਬਿਰਾਜਮਾਨ।
ਪਖੰਡ ਸਾਡੇ ਕੋਲ ਕੋਈ ਨਹੀਂ।
ਸੰਗਤ ਨੂੰ। ਮੇਰੀ ਪੁੱਛ ਕੱਢੋ, ਮੇਰੀ ਪੁੱਛ ਕੱਢੋ, ਮੇਰੇ ਕਿੰਨੇ ਜਵਾਕ ਨੇ
ਦੇਖੋ, ਪਖੰਡ ਕੋਈ ਨਹੀਂ। ਮੇਰੀ ਗੱਲ ਸੁਣੋ, ਐ ਤਾਂ ਹੁਣ ਬਹੁਤ ਜਣੇ ਉੱਥੇ ਬੈਠੇ ਨੇ।
ਦੱਸੋ, ਦੱਸੋ।
ਦੇਖੋ, ਜਿਵੇਂ ਹੁਣ ਉੱਥੇ 100 ਲੋਕ ਬੈਠਾ।
ਤੁਸੀਂ ਬਾਬੇ ਨੂੰ ਕਹੋ ਵੀ ਮੈਨੂੰ ਚੈਲੰਜ ਕਰਨ ਆ ਗਿਆ ਕੋਈ, ਬਾਬਾ ਜੀ ਆਓ ਤੁਸੀਂ, ਜਿਹੜੀ ਮਾਤਾ ਭੈਣ ਹੈ ਕਹਿ ਜੀ ਸਾਡਾ ਹੱਲ ਕਰੋ,
ਨਹੀਂ ਨਹੀਂ, ਪਹਿਲਾਂ ਮੇਰੀ ਗੱਲ ਸੁਣੋ।
ਤੁਹਾਡੀ ਦੁੱਖ ਦੀ ਘੜੀ ਦੇ ਵਿੱਚ ਸਾਥ ਨਹੀਂ ਦੂਗਾ ਜੀ।
ਮੇਰੇ ਚੈਲੰਜ
ਹੁਣ ਬੁਲਾਓ ਤੁਸੀਂ ਉਹਨਾਂ ਨੂੰ,
2 ਮਿੰਟ, ਕੋਈ ਗੱਲ ਨਹੀਂ, ਉਹ ਮਾਲਕ ਨੂੰ ਪਤਾ ਜਾਣੀ ਜਾਣ।
ਕਰੋ, ਬੁਲਾਓ ਬਾਬਾ ਜੀ ਨੂੰ।
ਬੁਲਾਓ।
ਦੇਖੋ, ਬੁਲਾਓ ਬਾਬਾ ਜੀ ਨੂੰ ਬੁਲਾਓ।
ਹਾਂ, ਮੇਰੀ ਘਰ ਵਾਲੀ ਰੁੱਸ ਕੇ ਗਈ ਹੋਈ ਆ, ਉਹਨੂੰ ਲੈ ਕੇ ਆਓ।
ਪਹਿਲਾਂ ਮੇਰੀ ਗੱਲ ਸੁਣ ਲਓ, ਠੀਕ ਹੈ ਨਾ? ਉੱਥੇ 100 ਬੰਦਾ ਬੈਠਾ, 100 ਬੰਦੇ ਦੇ ਵਿੱਚੋਂ ਮੰਨ ਲਓ ਕੋਈ 10 ਜਣੇ ਦੀ ਆਵਾਜ਼ ਵੱਜੀ।
ਚਲੋ ਜਿਹੜੀ ਤੁਸੀਂ ਠਾਓਗੇ ਉਸੇ ਨਾਲ ਹੀ ਗੱਲ ਕਰਾਂਗੇ, ਆਜੋ, ਜਿਹੜੀ ਮਰਜ਼ੀ ਠਾ ਲਓ, ਕਾਣ ਜਿਹਦੀ ਉਹਦੇ ਨਾਲ ਹੀ ਗੱਲ ਕਰਾਂਗੇ, ਆਜੋ
ਚੱਲ ਬੀਬੀ ਇੱਕ
ਜੇ ਸੰਗਤ ਦੀਆਂ ਪੁੱਛਾਂ ਨਿਕਲ ਸਕਦੀਆਂ, ਇੱਕ ਸਾਡੇ ਸੇਵਾਦਾਰ ਦੀ ਪੁੱਛ ਕੱਢ ਦਿਓ ਬਸ।
ਆਜੋ ਬਾਬਾ। ਜਿਹੜੀ ਤੁਸੀਂ ਜਨਾਨੀ ਦੇ ਕਫਨ ਦਾ ਪੁੱਛਿਆ, ਆਪਾਂ ਉਹਦੇ ਨਾਲ ਹੀ ਗੱਲ ਕਰਾਂਗੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਐਂ ਇੱਕ ਹੀ ਸਵਾਲ।
ਉਹਦੀ ਤੁਸੀਂ ਤੀਜੀ ਪੀੜ੍ਹੀ ਦਾ ਦੱਸ ਦਿੰਦੇ ਹੋ ਵੀ ਤੇਰੇ ਫਲਾਨੀ ਜਾਪੇ 'ਚ ਮਰ ਗਈ ਜਨਾਨੀ, ਇੱਕ ਬੰਦਾ ਫਾਹਾ ਲੈ ਕੇ ਮਰ ਗਿਆ, ਤੇ ਆਹ ਫਲਾਣੇ ਤੁਹਾਨੂੰ ਛਿੱਟੇ ਆਏ ਨੇ ਤੁਹਾਡੇ ਘਰੇ, ਮਾਸ ਦਿਖਦਾ, ਬੰਦਾ ਦਿਖਦਾ, ਆਹ ਗਾਈ ਗੁੰਮੀ ਸੀ ਕਿਸੇ ਦੀ, ਉਹਨੂੰ ਉਠਾਇਆ ਸੀ।
ਅਸੀਂ ਨਾ ਤਾਂ ਕਿਸੇ ਨੂੰ ਇਹ ਕਹੀਏ ਤੁਹਾਡੇ ਛਿੱਟੇ ਆਏ ਨੇ, ਨਾ ਅਸੀਂ ਕਹੀਏ ਤੁਹਾਡੇ, ਨਾ ਕਿਸੇ ਦੀ ਗਾਈ ਨੂੰ ਕਹੀਏ, ਨਾ ਅਸੀਂ ਕਿਸੇ ਨੂੰ ਇਹ ਕਹੀਏ ਵੀ ਤੁਹਾਡੇ ਪਾਹੇ ਵਾਲੀ ਮਰ ਗਈ ਸੀ, ਨਾ ਅਸੀਂ ਕਿਸੇ ਨੂੰ ਇਹ ਕਹੀਏ।
ਇੱਕ ਮਿੰਟ,
ਜਿਹੜੀ ਤੁਸੀਂ ਗੱਲ ਕਰਦੇ ਹੋ ਉਹਦੇ ਬਾਰੇ
ਸਿਰਫ ਅਸੀਂ ਤਾਂ ਅਗਲੇ ਨੂੰ ਕਹਿ ਦਿੰਦੇ ਵੀ ਇਹ ਸੁੱਖ ਸੁੱਖ ਲਓ ਮਾਲਕ ਅੱਗੇ,
ਆਓ ਆਪਾਂ ਸੁੱਖ ਦੇ ਸੁੱਖ।
ਚਲੋ ਇੱਕ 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 ਸਕਿੰਟ।
ਮਾਲਕ ਅੱਗੇ ਸੁੱਖ ਸੁੱਖ ਲਓ।
ਇੱਕ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਮਾਤਾ ਦਾ ਹੁਕਮ ਹੈ, ਤੁਸੀਂ ਕਹਿੰਦੇ ਹੋ ਨਾ ਵੀ ਮਾਤਾ ਦਾ ਹੁਕਮ ਆਇਆ, ਬਾਬੇ ਦਾ ਹੁਕਮ ਆਇਆ, ਕਿਹੜੇ ਬਾਬੇ ਦਾ ਹੁਕਮ ਆਇਆ?
ਬਾਬਾ ਲਿਆਓ
ਨਾਂ ਤਾਂ ਹੋਊਗਾ ਜਿਹੜਾ ਤੁਹਾਡੇ ਨਾਲ ਗੱਲਬਾਤ ਕਰਦਾ।
ਉਹ ਕਿਹੜੇ ਬਾਬਾ ਜੀ ਨੇ ਨਾ ਉਹ ਪਿਆ
ਇੱਕ ਉਹ ਬਾਬਾ, ਇੱਕ ਸਕਿੰਟ, ਇੱਕ ਮਾਤਾ ਦਾ। ਫਿਰ ਤੁਸੀਂ ਕਹਿੰਦੇ ਹੋ ਕਾਲਕਾ ਮਾਤਾ ਦਾ ਨਾਮ ਲੈਂਦੇ ਵੀ ਕਾਲਕਾ ਮਾਤਾ ਦਾ ਹੁਕਮ ਆਇਆ, ਕੀ ਮਾਤਾ ਵਾਕਈ ਕਾਲਕਾ ਮਾਤਾ ਹੁੰਦੀ ਹੈ? ਦੱਸੋ।
ਤੁਹਾਡੇ ਇੱਕ ਬਸ ਬਿਲਕੁਲ ਦਿਓ ਜਵਾਬ ਜੀ।
ਇੱਕ ਮਿੰਟ,
ਦੇਖੋ, ਜਦੋਂ ਆਵਾਜ਼ ਵੱਜਦੀ ਆ, ਸਾਨੂੰ ਨਹੀਂ ਪਤਾ ਵੀ ਸਾਡੇ 'ਚ ਕਾਲਕਾ ਮਾਤਾ ਬੋਲਦੀ ਆ ਜਾਂ
ਤੁਸੀਂ ਬੋਲਦੇ ਹੋ, ਤੁਸੀਂ ਖੁਦ ਕਹਿੰਦੇ ਹੋ ਕਾਲਕਾ ਮਾਤਾ ਆਈ ਹੈ, ਉਹਦਾ ਹੁਕਮ ਆਇਆ ਫਲਾਨਾ, ਦੱਸੋ।
ਹਾਂ ਹੁਣ
ਅਸੀਂ ਨਹੀਂ ਕਹਿੰਦੇ ਵੀ ਸਾਡੇ 'ਚ ਕਾਲਕਾ ਮਾਤਾ ਆ ਕੇ ਆਵਾਜ਼ ਦੇ ਦਿੰਦੀ ਆ, ਸਾਨੂੰ ਨਹੀਂ।
ਚੱਲ ਬੀਬੀ, ਜਿਹੜਾ ਮਰਜੀ ਆਉਂਦਾ ਹੈ, ਤੂੰ ਸਾਡਾ ਕਾਰਜ ਵੀ ਸਵਾਰ ਦੇ ਕੋਈ।
ਇੱਕ ਤੁਹਾਡਾ ਸਰੀਰ ਹੈ ਕਿ ਧਰਮਸ਼ਾਲਾ ਕੀ, ਕਦੇ ਕਿਹੜਾ ਆ ਗਿਆ, ਕਦੇ ਕਿਹੜਾ ਆ ਗਿਆ। ਤੁਸੀਂ ਜਾ ਕੇ ਹੁਣ ਲਿਆਓ ਬਾਬਾ ਜੀ,
ਹੁਣ ਤੁਹਾਡੇ
ਨਹੀਂ, ਅਸੀਂ ਤਾਂ ਕਹਿੰਦੇ ਨਹੀਂ ਹੈਗੇ।
ਆਓ। ਨਹੀਂ, ਕਦੇ ਕਦੇ ਮੈਨੂੰ ਨਹੀਂ ਪਤਾ ਲੱਗਦਾ ਕਿਹੜਾ ਆ ਗਿਆ, ਮੈਨੂੰ ਨਹੀਂ ਪਤਾ ਧਰਮਸ਼ਾਲਾ ਇਹ ਜਿਹਦਾ ਜੀ ਕਰੇ ਵੜ ਗਿਆ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਅਸੀਂ ਤਾਂ ਕਹਿੰਦੇ ਨਹੀਂ ਹੈਗੇ ਵੀ ਸਾਡੇ 'ਚ ਮਾਈ ਸੀ ਜਾਂ ਬਾਬਾ ਸੀ, ਉਹ ਤਾਂ ਸਾਨੂੰ ਨਹੀਂ ਪਤਾ ਹੈਗਾ।
ਫਿਰ ਤੁਸੀਂ ਹੁਣ ਅੱਜ ਬੀਬਾ ਤੁਸੀਂ ਸੰਕਟ ਚ ਨਾ ਮੰਨ ਲਓ, ਅੱਜ ਦੇਖੋ ਅਸੀਂ ਸਿੰਘ ਬੈਠੇ ਆ, ਸਾਡੀ ਤੁਸੀਂ ਭੈਣ ਹੋ, ਸਾਡੀ ਤੁਸੀਂ ਭੈਣ ਹੋ, ਸਾਡੀ ਮਾਂ, ਸਾਡੀ ਭੈਣ ਹੋ, ਸਾਡੀ ਭੈਣ ਹੋ,
ਉਹ ਬਾਬਾ ਜੀ ਵੀਰ ਇੱਕ ਮਿੰਟ ਸੁਣ, ਤੇਰੀ ਇੱਕ ਮਿੰਟ ਭੈਣੇ, ਇਹ ਤੇਰੀ ਵਾਈਫ ਹੈ, ਇੱਥੇ
ਉਧਰ ਜਾ ਵੜੋ।
ਸਾਡੀ ਤੁਸੀਂ ਭੈਣ ਹੋ। ਤੇਰੇ ਤੇ ਕੋਈ ਪ੍ਰੋਬਲਮ ਆਉਂਦੀ ਹੈ, ਜਿਨ੍ਹਾਂ ਤੇ ਮੇਰੀ ਟੇਕ ਹੈ, ਮੇਰਾ ਭਰੋਸਾ ਗਾ, ਮੈਂ ਉਹਨਾਂ ਨੂੰ ਬੁਲਾ ਲਾਂਗਾ। ਹੁਣ ਤੁਸੀਂ ਆਪਣੇ ਉਹਨੂੰ ਬਾਬੇ ਨੂੰ ਬੁਲਾਓ।
ਨਹੀਂ ਨਹੀਂ, ਗਲਤੀ ਨਹੀਂ, ਗਲਤ, ਇੱਕ ਮਿੰਟ ਭੈਣੇ, ਨਹੀਂ ਨਹੀਂ, ਸੇਵਾ
ਬਾਬੇ ਦੀ ਬੂਹਾ ਲਾਇਓ। ਆ ਜਾ ਮਾਤਾ, ਆ ਜਾ, ਆ ਜਾ ਮਾਤਾ, ਜਾ ਮਾਤਾ ਨੂੰ ਆ ਜਾਣ ਦੇ, ਮਾਤਾ ਬਹਿ ਜਾ,
ਆ ਬਾਹਰ ਭੇੜ ਤੋਂ ਬਾਈ ਆ ਜਾਂਦੀ ਆ।
ਯਾਰ ਸਾਡੇ ਨਾਲ ਸਵਾਲ ਜਵਾਬ ਹੈ ਕੁਛ, ਬੀਬੀ ਨੂੰ ਕੋ
ਆ ਬੀਬੀ ਆ ਗਈ।
ਸੀ ਫਿਰ ਕੀ ਸੀਗਾ?
ਕੋਈ ਪਖੰਡ ਨਹੀਂ, ਸਾਨੂੰ ਕੁਛ ਨਹੀਂ ਪਤਾ ਜੀ।
ਸਾਬਤ ਕਰੋ, ਐ ਨਾ ਕਰੋ,
ਚਲੋ ਐ
ਨਹੀਂ, ਅਸੀਂ ਪੁਲਿਸ ਬੁਲਾਉਂਦੇ ਹਾਂ,
ਸੁਣ ਲਾ ਮੇਰੀ ਗੱਲ,
ਕਰੋ ਸਾਬਤ, ਆ ਜਾਓ,
ਅਸੀਂ ਪਰਚਾ ਕਰੋ
ਜ਼ਿਆਦਾ ਕਹਿੰਦਾ ਪਖੰਡ ਦੀ।
ਜਾਂ
ਮੈਂ ਬੁਲਾਉਣਾ, ਮੁਲਾਜ਼ਮਾਂ ਨੂੰ ਬੁਲਾਉਣਾ ਮੈਂ।
ਸਾਬਤ ਕਰੋ, ਨਹੀਂ ਚੀਜ਼ ਨੂੰ ਸਾਬਤ ਕਰੋ, ਜਾਂ ਸਾਬਤ ਕਰੋ ਜਾਂ ਪਖੰਡ ਕਹੋ ਵੀ ਪਖੰਡ ਹੈ, ਸਾਬਤ ਕਰ ਦੇ।
ਨਹੀਂ, ਪਖੰਡਬਾਜ਼ ਦੇ ਤੇ ਪਰਚਾ
ਕਿਸੇ ਵੀ ਚੀਜ਼ ਇੱਕ ਮਿੰਟ ਜਾਂ ਸਾਨੂੰ ਸਾਬਤ ਕਰ ਦੇ, ਠੀਕ ਹੈ, ਤੇ ਜਾਂ ਤੂੰ ਕਹਿ ਦੇ ਵੀ ਇਹ ਮੈਂ ਆਪ ਹੀ ਖੁਦ ਲੋਕਾਂ ਨੂੰ ਢਾਲੇ ਢੂਲੇ ਲਵਾਉਣੀ ਹੈ, ਵੀ ਇਹ ਕੋਈ ਦੇਵੀ ਦੇਵਤਾ ਨਹੀਂ ਆਉਂਦਾ।
ਗਲਤੀ ਮੰਨ ਲਓ ਬਾਬਾ। ਨਹੀਂ, ਢਾਲੇ ਦਾ ਜ਼ਿਲ੍ਹਾ ਹੈ।
ਚਲੋ ਜਿਹੜਾ ਕੁਝ ਕਰਦੇ ਹੋ।
ਗੱਲ ਤਾਂ ਸੁਣੋ, ਇਹ ਢਾਲੇ ਨਹੀਂ ਤੁਸੀਂ ਲਵਾਉਂਦੇ, ਇਹ ਤੁਸੀਂ ਇੱਕ ਮਿੰਟ ਬਾਬਾ ਜੀ, ਜਿਹੜੀ ਤੁਸੀਂ ਆਪ ਪੂਜਾ ਕਰਦੇ ਹੋ ਆਪਦੇ ਘਰੇ ਕਰੋ, ਜਿਹੜੀ ਸੰਗਤ ਆਈ ਬੈਠੀ ਹੈ, ਠੀਕ ਹੈ, ਇਹਨਾਂ ਦੇ ਕੋਈ ਆਉਣ ਦਾ ਖਰਚਾ ਵੀ ਸਾਰੇ ਕੰਮ ਉਹ ਕਿਵੇਂ ਤੁਸੀਂ ਚਲਾਉਂਦੇ ਹੋ ਨਾਲ?
ਇੱਕ ਗੱਲ ਹੋਰ ਸੁਣ ਲਓ।
ਦੇਖੋ ਜੀ, ਅਸੀਂ ਖਰਚਾ ਸਾਨੂੰ ਨਹੀਂ ਪਤਾ ਵੀ ਕੌਣ ਕਿੱਥੋਂ
ਮੈਂ ਕਮਾਲ ਹੋ ਗਈ, ਜਿਹੜੀ ਹੁਣ 50 ਬੰਦੇ ਤੇਰੇ ਘਰੇ ਬੈਠੇ ਚਾਹ ਪਾਣੀ ਪੀ ਰਹੇ।
ਬਾਬੇ ਦੀ ਜਗ੍ਹਾ ਤੁਹਾਡੇ ਦਰਗਾਹ ਦੀ।
ਮੈਂ ਨਾ ਤੇਰੀ ਗੱਦੀ ਤੇ ਜਾਣਾ ਹੁਣ ਉੱਥੇ, ਤੇ ਮੈਂ ਉੱਥੋਂ ਕਈ ਫੋਟੋਆਂ ਕੱਢ ਦੇਣੀਆਂ।
ਠੀਕ ਹੈ।
ਸੁਣ ਲਾ, ਜਿਨ੍ਹਾਂ ਤੇ ਪਖੰਡ ਦਾ ਬੜਾਵਾ ਚੱਲਦਾ, ਤੇ ਮੈਂ ਕਰਾਉਂਗਾ ਫਿਰ ਵਜੀਕਰਨ ਆਪਦਾ, ਤੇ ਤੂੰ ਵੀ ਨਹੀਂ ਹੋਣਾ।
ਅਸੀਂ ਤਾਂ ਇਹ ਕੰਮ ਕਰਦੇ।
ਉਹ ਬੀਬੀ ਸਭ ਕੁਝ ਹੁੰਦਾ ਹੈ।
ਕੀ ਕਰਦਾ ਉਹ ਗੁੰਮਰਾਹ ਨਹੀਂ ਕਰਦਾ।
ਪਤਾ ਚੱਲ ਗਿਆ ਨਾ, ਮੇਰੀ ਗੱਲ ਸੁਣ, ਹੁਣ ਅਸੀਂ ਤੈਨੂੰ ਭੈਣ ਵੇਖ, ਸਾਡੀ ਵੱਡੀ ਭੈਣ ਆ ਤੂੰ, ਅਸੀਂ ਤੈਨੂੰ ਬੇਨਤੀ ਕਰ ਰਹੇ ਹਾਂ।
ਦੇਖੋ ਜੀ, ਦੇਖੋ ਤੁਸੀਂ ਮੇਰੇ ਕੋਲ
ਤੇ ਜੇ ਮੁੜ ਕੇ ਨਹੀਂ ਨਹੀਂ, ਮੇਰੀ ਬੇਨਤੀ ਸੁਣ ਲਓ, ਜੇ ਅਸੀਂ ਚਪਟਾ ਚੜੀਏ ਦੂਜੂ ਤੇ ਫਿਰ ਤੁਸੀਂ ਸਾਰਾ ਕੁਝ ਹੀ
ਬਾਬਾ ਜੀ, ਦੇਖੋ।
ਅੱਗੇ ਤੇ ਨਹੀਂ ਟੱਪਣਾ ਉਹਦੀ ਦੱਸ ਦਿਓ।
ਅਸੀਂ ਨਹੀਂ ਕਹਿਣਾ, ਤੁਸੀਂ ਕਹੋ ਵੀ ਅਸੀਂ ਆਹ ਕੰਮ ਕਰਦੇ ਆ, ਵੀ ਸਾਡੇ 'ਚ ਕੋਈ ਪ੍ਰਵੇਸ਼ ਨਹੀਂ ਹੁੰਦਾ ਕੁਝ ਵੀ, ਠੀਕ ਹੈ। ਮੈਂ ਆਪ ਤੁਰਦੀ ਫਿਰਦੀ ਲੋਕਾਂ ਨੂੰ ਮੈਂ ਆਵਾਜ਼ ਮਾਰ ਕੇ ਖਾ ਲੈਂਦੀ ਆ। ਜਿਹੜਾ ਕੋਈ ਗੁੰਮਰਾਹ ਹੋ ਗਿਆ, ਇਹ ਕਹਿੰਦੀ ਹੈ ਨਾ 10 ਬੰਦਿਆਂ ਦੀ ਆਵਾਜ਼ ਆਉਂਦੀ ਹੈ, 10 ਹੀ ਗੁੰਮਰਾਹ ਹੁੰਦੇ ਨੇ, ਤੇ ਬਸ ਉਹਨਾਂ ਨੂੰ ਅਸੀਂ ਜੋ ਵੀ ਤੁਸੀਂ ਕਰਦੇ ਹੋ ਵੀ ਉਹ ਪ੍ਰਵੇਸ਼ ਕੋਈ ਨਹੀਂ ਹੁੰਦਾ, ਉਹ ਇੱਕ ਪਖੰਡ ਹੈ।
ਹੁਣ ਇਹਨੇ ਕੀ ਕਰੀਏ?
ਨਹੀਂ ਨਹੀਂ, ਭੈਣ ਕਵੇ।
ਤੁਸੀਂ ਦੱਸ ਦਿਓ ਜੀ ਸਾਨੂੰ।
ਅਸੀਂ ਨਹੀਂ ਮਨਾਉਣਾ।
ਜਾਂ ਫਿਰ ਤੁਸੀਂ ਆਪਣੇ ਤੇ ਉਹ ਲਿਆਓ ਪੀਰ ਜਿਹੜਾ ਲਿਆਉਂਦੇ ਹੋ, ਫਿਰ ਸੰਗਤ ਦੇ ਸਾਹਮਣੇ, ਜੇ ਨਹੀਂ ਹੁੰਦਾ ਸੰਗਤ ਦੇ ਸਾਹਮਣੇ ਮੰਨੋ ਵੀ ਮੈਂ ਪਖੰਡ ਕਰਦੀ ਆ, ਅੱਗੇ ਤੋਂ ਮੇਰੇ ਨਾਲ।
ਕੋਈ ਪਖੰਡ ਨਹੀਂ ਕਰਦੀ।
ਪਖੰਡ ਫਿਰ ਜਿਹੜੇ ਆਉਂਦੇ ਬੁਲਾਓ।
ਹਾਂਜੀ, ਚਲੋ ਭੈਣੇ, ਚੱਲ ਆਪਣੇ ਨਾ ਹੁਣ ਸਵਾਲ ਦਾ ਜਵਾਬ ਦੇ ਚੱਲੀ, ਸਾਡੇ ਕੋਲ ਇੰਨਾ ਟਾਈਮ ਨਹੀਂ।
ਉਸ ਵਕਤ ਇੱਕ ਆਵਾਜ਼ ਆ ਰਹੀ ਸੀ, ਉਹ ਤੁਹਾਡੇ ਵਿੱਚ ਤੁਸੀਂ ਹੀ ਗੱਲ ਕਰ ਰਹੇ, ਗੁਰਪ੍ਰੀਤ ਕੌਰ ਗੱਲ ਕਰ ਰਹੀ ਸੀ ਜਾਂ ਕੋਈ ਦੇਵੀ ਦੇਵਤਾ ਜਾਂ ਕੀ ਸੀ ਉਹ?
ਦੇਖੋ, ਮੇਰੀ ਗੱਲ ਸੁਣੋ, ਜਦੋਂ ਆਵਾਜ਼ ਆ ਰਹੀ ਸੀ ਉਸ ਟਾਈਮ ਤੇ ਸਾਨੂੰ ਕੁਝ ਨਹੀਂ ਪਤਾ ਲੱਗਦਾ ਕੁਝ ਵੀ ਨਹੀਂ ਪਤਾ ਲੱਗਦਾ ਵੀ ਕਿਹਨੂੰ ਕੀ ਆਵਾਜ਼ ਆ ਰਹੀ ਆ, ਕਿਵੇਂ ਕਿਸੇ ਨੂੰ ਪਤਾ ਕਰਿਆ ਜਾਂਦਾ, ਕੰਨ ਆਉਂਦੇ ਨੇ।
ਜਦੋਂ ਅਸੀਂ ਆਏ। ਹਾਂਜੀ, ਜੀ, ਸੋ ਜਦੋਂ ਤੁਸੀਂ ਨਹੀਂ, ਤੁਸੀਂ ਦੁੱਖ ਕੱਟ ਰਹੇ ਸੀ ਉਹਨਾਂ ਦਾ?
ਅਸੀਂ ਨਹੀਂ ਦੁੱਖ ਕੱਟਦੇ।
ਨਹੀਂ, ਇੱਕ ਮਿੰਟ ਬੀਬਾ, ਮੇਰੀ ਗੱਲ ਸੁਣੋ, ਜੋ ਮੈਂ ਪੁੱਛ ਜੋ ਪੁੱਛ ਰਿਹਾ ਤੁਹਾਡਾ ਗੁਰਮੀਤ ਕੌਰ ਹੈ, ਉਹ ਅਸੀਂ ਤੁਹਾਨੂੰ ਗੁਰਪ੍ਰੀਤ ਕੌਰ, ਅਸੀਂ ਤੁਹਾਡੇ ਜਦੋਂ ਅਸੀਂ ਆਏ ਹਾਂ, ਉਹ ਗੁਰਪ੍ਰੀਤ ਕੌਰ ਬੋਲ ਰਹੀ ਸੀ ਜਾਂ ਕੋਈ ਹੋਰ ਬੋਲ ਰਿਹਾ ਸੀ?
ਕੱਟਣ ਵਾਲਾ ਉਹ ਤਾਂ ਸਾਨੂੰ ਨਹੀਂ ਕੁਛ।
ਮਾਲਕ ਸੀ। ਸੋ ਤੁਸੀਂ ਉਹਨਾਂ ਦੀ ਗੱਲ ਸੁਣਦੇ ਸੁਣਦੇ ਸਾਨੂੰ ਦੇਖ ਕੇ, ਅਸੀਂ ਤਾਂ ਕੋਈ ਤੁਹਾਨੂੰ ਧਮਕੀ ਨਹੀਂ ਦਿੱਤੀ, ਅਸੀਂ ਡਰਾਇਆ ਨਹੀਂ।
ਅਸੀਂ ਦੇਖੋ, ਅਸੀਂ ਨਹੀਂ ਡਰਾਇਆ, ਨਹੀਂ ਡਰਾਇਆ, ਬਚਨ ਹੋ ਰਹੇ ਸੀ, ਤੁਸੀਂ ਖੜ ਕੇ ਦੇਖਦੇ।
ਡਰਾਇਆ ਫਿਰ ਤੁਸੀਂ ਕਿਵੇਂ, ਉਹ ਕਿੱਧਰ ਚਲਾ ਗਿਆ? ਉਹ ਕਿੱਧਰ ਚਲਾ ਗਿਆ?
ਦੇਖੋ, ਤੁਸੀਂ ਇੰਨੀ ਸੰਗਤ ਬੈਠੀ ਆ, ਸੰਗਤ ਨੂੰ ਕੱਲੀ ਕੱਲੀ ਨੂੰ ਇੱਕ ਇੱਕ ਸਵਾਲ ਪੁੱਛੋ।
ਅਸੀਂ ਅਸੀਂ ਤੁਹਾਨੂੰ ਤੁਸੀਂ ਅਸੀਂ ਕਿਹਨੂੰ ਸਵਾਲ ਪੁੱਛਣਾ ਕਿਹਨੂੰ ਨਹੀਂ, ਉਹ।
ਨਹੀਂ, ਦੇਖੋ,
ਅਸੀਂ ਦੇਖਣਾ, ਅਸੀਂ ਤੁਹਾਨੂੰ ਪੁੱਛ ਰਹੇ ਹਾਂ, ਅਸੀਂ ਇਹ ਕਹਿ ਰਹੇ ਹਾਂ ਜੋ ਵੀ ਬਸ ਤੁਸੀਂ ਮਤਲਬ ਕਿ ਇਲਾਜ ਕਰਦੇ ਹੋ, ਕੋਈ ਮਰੀਜ਼ ਆਇਆ ਇਲਾਜ ਵਾਸਤੇ ਆਇਆ ਜਾਂ ਕੁਛ ਹੋਰ ਕੁਛ ਲੈਣਾ ਹੈ, ਕੋਈ ਰਿਸ਼ਤੇਦਾਰ ਤੁਹਾਨੂੰ ਵੈਸੇ ਦੁੱਖ ਸੁੱਖ ਪੁੱਛਣ ਆਇਆਗਾ ਜਾਂ ਆਪਣੀ ਬਿਮਾਰੀ ਲੈ ਕੇ ਆਇਆ?
ਆਪਦੀ ਬਿਮਾਰੀ
ਬਿਮਾਰੀ ਲੈ ਕੇ ਆਇਆ। ਤੁਸੀਂ ਬਿਮਾਰੀ ਕੱਢਦੇ ਹੋ?
ਅਸੀਂ ਨਹੀਂ ਕੱਟਦੇ, ਕੱਟਦਾ ਉਹ ਮਾਲਕ।
ਫਿਰ ਕਿਹੜਾ ਮਾਲਕ ਜੀ?
ਜਿਹੜਾ ਸਾਡੇ ਦਰਬਾਰ 'ਚ ਜਿਹਦੀ ਅਸੀਂ ਸੇਵਾ ਕਰਦੇ।
ਤੁਹਾਡਾ ਕੀ ਰੋਲ ਹੈ ਫਿਰ ਉਹਦੇ ਚ? ਮਾਲਕ ਤਾਂ ਸਾਰਿਆਂ ਦਾ ਸਾਂਝਾ ਹੁੰਦਾਗਾ, ਜਿੰਨਾ ਮੇਰਾ ਹੱਕ ਹੈ ਮਾਲਕ ਦਾ ਉਨਾ ਹੀ ਇਹਨਾਂ ਦਾ ਮਾਲਕ ਹੈ। ਤੁਹਾਡਾ ਕੀ ਰੋਲ ਹੈ ਇਸ ਪ੍ਰੋਸੈਸ ਦੇ ਵਿੱਚ ਜੋ ਤੁਸੀਂ ਇਸ ਤਰ੍ਹਾਂ ਅਡੰਬਰ ਰਚਿਆ ਹੋਇਆ, ਇਹ ਅਡੰਬਰ ਦੇ ਵਿੱਚ ਤੁਹਾਡਾ ਕੀ ਰੋਲ ਹੈ ਮਾਲਕ ਨਾਲ?
ਮਾਲਕ ਨਾਲ ਅਸੀਂ ਸੇਵਾ ਕਰਦੇ ਹਾਂ।
ਕੀ
ਸੇਵਾ ਕਰਦੇ ਹਾਂ, ਮਾਲਕ ਨਾਲ ਜੁੜੇ ਹੋਏ ਹਾਂ।
ਜੋ ਤੁਸੀਂ ਇਲਾਜ ਕਰ ਰਹੇ ਹੋ ਕਿਸ ਤਰੀਕੇ ਨਾਲ ਕਰ ਰਹੇ ਹੋ?
ਅਸੀਂ ਇਲਾਜ ਨਹੀਂ ਕਰਦੇ, ਅਸੀਂ ਇਲਾਜ ਨਹੀਂ ਕਰਦੇ।
ਉਹ ਮਰੀਜ਼ ਆਇਆ ਨਾ?
ਕਿਹੜਾ ਸਾਰੇ ਮਰੀਜ਼ ਹੀ ਬੈਠੇ ਆ, ਸਾਰੇ ਦੁਖੀ ਬੈਠੇ ਆ, ਸਾਰੇ ਦੁਖੀ ਬੈਠੇ ਆ।
ਉਹ ਮਰੀਜ਼ ਨੇ? ਤੁਹਾਡੇ ਕੋਲ ਕੀ ਕਰਨਾ ਹੈ?
ਸਾਡੇ ਕੋਲੇ ਮਾਲਕ ਕੋਲੇ ਆਏ ਆ।
ਕਿਹੜੇ ਮਾਲਕ ਕੋਲ?
ਜਿਹੜੇ ਮਾਲਕ ਦੀ ਸੇਵਾ ਕਰਦੇ ਆ।
ਨਹੀਂ, ਇੱਥੇ ਮਾਲਕ
ਮੇਰਾ ਇਲਾਜ ਕਰਾ ਦਿਓ ਜੀ, ਮੇਰਾ ਕੰਮ ਕਾਰ ਨਹੀਂ ਕਰਦਾ ਮੇਰਾ।
ਤੁਸੀਂ ਇਹ ਦੱਸੋ ਜੀ, ਇਲਾਜ ਤੁਸੀਂ ਕਿਸ ਤਰੀਕੇ ਨਾਲ ਕਰਦੇ ਹੋ?
ਅਜੇ ਨਾ ਤੂੰ ਮੇਰੀ ਗੱਲ ਸੁਣ, ਹੱਥ ਜੇ ਕਰਦੀ ਆਏ ਵੀ ਜਿਵੇਂ ਤੇਰੇ ਚ ਹੁੰਦੀ ਆ ਕੋਈ ਕਾਲੀ ਮਾਤਾ ਤੇ ਐਵੇਂ ਤੇ ਫਿਰ ਹੱਥ ਜੇ ਕਰਨ ਵਾਲੇ ਨਾ ਪਖੰਡ ਜੇ।
ਦੇਖੋ ਸਾਡੇ 'ਚ ਕੋਈ ਕਾਲੀ ਮਾਤਾ ਨਹੀਂ ਹੈ। ਨਹੀਂ, ਸਾਡੇ ਕੋਲੇ ਕੋਈ ਪਖੰਡ ਨਹੀਂ।
ਗੱਲ ਕਰ, ਦੇਖੋ, ਫਿਰ ਤੂੰ ਬੰਦਿਆਂ ਨੂੰ ਬਹਿ ਕੇ ਗੱਲ ਕਰ, ਆਏ ਆਏ ਜੇ ਇਹ ਲੱਛਣ ਨਹੀਂ ਚੱਲਣੇ।
ਦੇਖੋ ਦੇਖੋ ਮੇਰੀ ਗੱਲ ਸੁਣੋ, ਭੈਣ ਬਣ ਕੇ ਜੇ ਤੁਸੀਂ ਭੈਣ ਬਣ ਕੇ ਕਿਹਾ, ਅਸੀਂ ਵੀ ਭਰਾ ਬਣ ਕੇ ਗੱਲ
ਸਿੱਧੀ ਹੋ ਕੇ ਭੈਣ ਬਣ ਕੇ ਗੱਲ ਕਰ, ਸਵਾਲ ਦਾ ਜਵਾਬ। ਹਾਂ, ਫਿਰ ਸਵਾਲ ਦਾ ਜਵਾਬ ਦਿਓ ਆਪਾਂ ਨਾ, ਕਿਉਂਕਿ ਸਮਾਂ ਸਾਰਿਆਂ ਕੋਲ
ਦੇਖੋ ਅਸੀਂ ਮੇਰੀ ਗੱਲ ਸੁਣੋ, ਸਾਨੂੰ ਪਤਾ ਵੀ ਆਏ ਸੀ ਲੱਗ ਮਾੜਾ, ਸਾਨੂੰ ਪਤਾ ਵੀ ਤੁਸੀਂ ਟਾਈਮ ਕੱਢ ਕੇ ਸਾਡੇ ਕੋਲੇ ਆਏ ਹੋ।
ਸਾਨੂੰ ਲੋੜ ਨਹੀਂ, ਲੋੜ ਨਹੀਂ।
ਠੀਕ ਆ ਨਾ? ਦੇਖੋ ਸੰਗਤ ਬੈਠੀ ਆ, ਕੋਈ ਇੱਥੇ ਕਿਸੇ ਤੋਂ ਕੁਝ ਲੈਤਾ ਨਹੀਂ ਜਾਂਦਾ, ਕੋਈ ਮੰਗਿਆ ਨਹੀਂ ਜਾਂਦਾ।
ਮੈਂ ਅਸੀਂ ਤਾਂ ਕਿਹਾ ਹੀ ਨਹੀਂ ਅਸੀਂ ਕਦੋਂ ਭੈਣੇ ਕਿਹਾ?
ਕੋਈ ਵੀ ਸੰਗਤ ਕਹਦੇ ਆ ਕਿ ਵੀ ਸਾਥੋਂ ਜਾਂ ਮਾਤਾ ਜਾਂ ਬਾਬਾ ਵੀ ਕੋਈ ਇੱਥੇ ਕੁਝ ਲੈ ਰਹੇ ਨੇ, ਸਾਨੂੰ ਨਹੀਂ ਪਤਾ ਹੈਗਾ ਵੀ ਸਾਡੇ ਬਚਨਾਂ ਦੇ ਵਿੱਚੋਂ ਕਿਵੇਂ ਬਚਨ ਹੁੰਦੇ ਆ, ਕਿਵੇਂ ਦੁਨੀਆ ਦਾ ਭਲਾ ਹੁੰਦਾ।
ਭੈਣੇ, ਅਸੀਂ ਤਾਂ ਕਹਿੰਦੇ ਨਹੀਂ। ਬਚਨ, ਇੱਕ ਮਿੰਟ ਧਿਆਨ ਨਾਲ ਸੁਣੋ। ਆਪਾਂ ਮੰਨ ਲਓ ਕਿਸੇ ਦੀ ਦੁਆ ਕਰ ਸਕਦੇ ਹਾਂ, ਹਰ ਇੱਕ ਨੂੰ ਅਧਿਕਾਰ ਹੈ, ਹਰ ਇੱਕ ਸਿੱਖ ਵੀ ਕਰੇ, ਜਿਹੜਾ ਕਿਸੇ ਨੂੰ ਮੰਨਦਾ ਪੂਜਦਾ ਉਹ ਦੁਆ ਕਰੇ ਪ੍ਰਮਾਤਮਾ ਅੱਗੇ, ਸਰਬੱਤ ਦਾ ਭਲਾ ਮੰਗੇ, ਸੰਗਤ ਦਾ ਭਲਾ ਮੰਗੇ। ਇੱਕ ਮਿੰਟ, ਸਿਰ ਘੁੰਮਦਾ ਘੁੰਮਦਾ ਕਿਉਂ ਘੁੰਮਦਾ?
ਕਿ ਬਾਬਾ ਵੀ ਰੋਣਾ।
ਦੇਖੋ ਜੀ, ਜਦੋਂ ਸਿਰ ਘੁੰਮਦਾ ਸਾਨੂੰ ਖੁਦ ਨੂੰ ਨਹੀਂ ਪਤਾ ਲੱਗਦਾ।
ਬਸ ਤੈਨੂੰ ਨਹੀਂ ਪਤਾ ਲੱਗਦਾ ਵੀ ਇਹ ਪਖੰਡੀ ਹੈ।
ਫਿਰ ਦੇਖੋ ਜੀ, ਤੁਹਾਨੂੰ ਐ ਲੱਗਦਾ ਪਖੰਡੀ ਹੋ ਗਈ।
ਚਲੋ ਨੰਬਰ 1 ਭੈਣ, ਧੰਨਵਾਦ। ਦੂਜੀ ਤੌਰ ਤੇ ਵੀ ਜਦੋਂ ਤੁਸੀਂ ਹੁਣ ਤੁਰ ਰਹੇ ਸੀ, ਉੱਥੇ ਹੱਥ ਤੁਹਾਡਾ ਐਂ ਜਿਵੇਂ ਮੂਰਤੀਆਂ ਬਣੀਆਂ ਹੁੰਦੀਆਂ ਮਾਤਾ ਦੀਆਂ, ਇਦਾਂ ਹੱਥ ਚੱਕਿਆ ਸੀ, ਉਦੋਂ ਤੋਂ ਕੋਈ ਤੁਹਾਡੇ 'ਚ ਦੇਵੀ ਦੇਵਤਾ ਕੋਈ ਪੀਰ ਪ੍ਰਵੇਸ਼ ਹੋਇਆ ਸੀ?
ਠੀਕ ਹੈ।
ਹੋਇਆ ਸੀ ਜਾਂ ਨਹੀਂ?
ਨਹੀਂ ਜੀ, ਕੁਛ
ਨਹੀਂ ਆਇਆ ਸੀ।
ਤੀਜਾ ਸਵਾਲ।
ਅੱਛਾ, ਤੁਸੀਂ ਸੰਗਤ ਦੇ ਵਿੱਚੋਂ ਇਹ ਗੱਲ ਕਹੀ ਹੈ ਵੀ 10 ਲੋਕਾਂ ਨੂੰ ਮੈਂ ਠਾਉਣੀ ਹੈ, ਇੱਥੇ 50 ਬੈਠੇ ਆ।
ਨਹੀਂ, ਨਹੀਂ, ਦੇਖੋ।
ਤੁਸੀਂ ਕਹੀ ਨਾ ਇਹ ਗੱਲ?
ਕਹੀ ਹੈ ਜੀ, ਕਹੀ ਹੈ, ਕਹੀ ਹੈ ਮਹਾਰਾਜ, ਵੀਡੀਓ ਪਈ ਸਾਡੇ ਕੋਲ।
ਮੁਕਰੋ ਨਾ, ਮੁਕਰੋ ਨਾ।
ਠੀਕ ਹੈ, ਠੀਕ ਹੈ।
ਤੁਸੀਂ ਕਿਹਾ ਵੀ 50 ਜਣੇ ਬੈਠੇ ਆ, 10 ਲੋਕਾਂ ਨੂੰ ਉਠਾਉਣੀ ਹੈ, ਠੀਕ ਹੈ? 10 ਲੋਕਾਂ ਨੂੰ ਤੁਸੀਂ ਠਾ ਲਿਆ, ਉਹ ਤੁਹਾਡੇ ਤੋਂ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਘਰ ਦਾ ਭਲਾ ਮੰਗਦਾ, ਕੋਈ ਰੋਗ ਤੋਂ ਅਰੋਗੀ ਬਣਨਾ ਚਾਹੁੰਦਾ ਵੀ ਮੇਰਾ ਰੋਗ ਤੋਂ ਮੁਕਤ ਹੋ ਜਾ।
ਉਹ ਰੋਗ ਤੋਂ ਜਾਂ ਬੱਚਾ ਤੁਸੀਂ ਦਿੰਦੇ ਹੋ ਆਪਦੇ ਕੋਲੋਂ ਬਚਨ ਕਰਕੇ ਆਪਦੀ ਰਸਨਾ ਚੋਂ ਦਿੰਦੇ ਹੋ, ਜਾਂ ਕੋਈ ਤੁਹਾਨੂੰ ਚਾਨਣਾ ਦਿੰਦਾ ਦੇਵੀ ਦੇਵਤਾ ਵੀ ਐਂ ਕਰਕੇ ਇਹਦੇ ਕਣ ਪਾਓ, ਇਹਦੇ ਬੱਚਾ ਹੋ ਜਾਊਗਾ, ਇਹਦੇ ਪਾ ਕਰੋ?
ਅਸੀਂ ਤਾਂ ਜੀ ਦੇਖੋ ਅਗਲੇ ਨੂੰ ਕਹਿ ਦਿੰਦੇ ਹਾਂ ਜਦੋਂ ਕੋਈ ਅਸੀਂ ਕਹਿ ਦਿੰਦੇ ਹਾਂ ਆਪਦੇ ਕੋਲੋਂ।
ਤੁਸੀਂ ਆਪਦੇ ਕੋਲੋਂ ਕਹਿੰਦੇ ਹੋ? ਅੱਛਾ ਚਲੋ, ਧਰਮ ਵੇਖੋ ਕਿੰਨਾ ਪਿਆਰਾ ਹੈ।
ਹੂੰ।
ਜਿਨ੍ਹਾਂ ਪੀਰਾਂ ਫਕੀਰਾਂ, ਜਿਨ੍ਹਾਂ ਦੇਵੀ ਦੇਵਤਿਆਂ ਦੀਆਂ ਮਸ਼ੱਕਤਾਂ ਕਮਾਈਆਂ ਦੇ ਸਦਕੇ ਇੱਕ ਧਰਮ ਦਾ ਟਿਕਾਊ ਹੈ, ਤੁਸੀਂ ਧਰਮ ਦੀ ਆੜ ਵਿੱਚ ਪਖੰਡ ਕਰਦੇ ਹੋ, ਇਹ ਬੰਦ ਕਰੋਗੇ ਜਾਂ ਨਹੀਂ?
ਕਰ ਦਾਂਗੇ।
ਕਰ ਦਾਂਗੇ ਜੀ, ਸਾਨੂੰ ਕੋਈ ਨਹੀਂ।
ਅਸੀਂ ਤਾਂ ਅੱਜ ਹੀ ਕਹਿੰਦੇ ਸਾਨੂੰ, ਦੇਖੋ।
ਅਸੀਂ ਤਾਂ ਅੱਜ ਹੀ ਕਹਿੰਦੇ ਆ ਵੀ
ਤੈਨੂੰ ਮੈਂ ਕਿਹਾ ਨਹੀਂ।
ਮੇਰੇ ਤੂੰ ਨਾ ਵਿੱਚ ਬੋਲ ਯਾਰ, ਪਾਉਣ ਉਹ ਲਾਉਂਦੇ, ਤੂੰ ਨਹੀਂ ਲਾਉਂਦਾ, ਜੇ ਤੂੰ ਵੀ ਲਾਉਂਦਾ ਤਾਂ ਬੋਲ।
ਧਰਮ ਦੀ ਆੜ ਵਿੱਚ ਜਿਹੜਾ ਪਖੰਡ ਕਰਦੇ ਹੋ ਬੰਦ ਕਰੋਗੇ ਜਾਂ ਨਹੀਂ?
ਬਸ ਜੀ ਬੰਦ।
ਸੰਗਤ ਨੂੰ ਸਾਰੀ ਨੂੰ ਇਹ ਗੱਲ ਕਹੋ ਵੀ ਬੀਬਾ ਜੀ ਅੱਜ ਸਾਡੇ ਘਰ ਆ ਗਏ ਹੋ, ਅੱਗੇ ਤੋਂ ਸਾਡੇ ਘਰ ਨਹੀਂ ਆਉਣਾ, ਮੈਂ ਕਿਸੇ ਨੂੰ ਪੁੱਛ ਨਹੀਂ ਦੇਣੀ।
ਠੀਕ ਹੈ। ਬਸ ਠੀਕ ਹੈ।
ਠੀਕ ਹੈ, ਆਪਦੇ ਘਰੇ ਤੂੰ ਜੋਤ ਬੱਤੀ ਜਿਹਦੀ ਮਰਜ਼ੀ ਲਾ, ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ, ਠੀਕ ਹੈ, ਬਸ ਬਸ ਠੀਕ ਹੈ।
ਦੇਖੋ ਸਾਡੀ ਇਹ ਭੈਣ ਹੈ, ਸਾਡੇ ਭੈਣ ਭਰਾ, ਤੁਸੀਂ ਸਾਡੇ ਮਾਪੇ ਹੋ, ਵੱਡੇ ਵਡੇਰੇ ਹੋ, ਸਾਡੀਆਂ ਭੈਣਾਂ ਹੋ। ਕਈ ਵਾਰੀ ਨਾ ਭੈਣਾਂ ਘਰੇ ਦੱਸ ਕੇ ਨਹੀਂ ਆਉਂਦੀਆਂ। ਹੁਣ ਜਿਨ੍ਹਾਂ ਦੇ ਮੂੰਹ ਲੁਕੇ ਆ ਨਾ, ਇਹ ਸੁਣ ਲਓ ਮੇਰੀ ਗੱਲ, ਇਹ ਵੀਡੀਓ ਇੰਟਰਨੈਟ ਤੇ ਚੜ ਜਾਣੀ ਹੈ ਤੇ ਫਿਰ ਤੁਹਾਡੇ ਘਰਾਂ 'ਚ ਪੈਂਦੇ ਆ ਕਲੇਸ਼। ਫਿਰ ਤੁਸੀਂ ਸਾਡੇ ਵਰਗਿਆਂ ਨੂੰ ਫੋਨ ਲਾਉਂਦੇ ਹੋ ਵੀ ਬਾਬੇ ਫਲਾਣੇ ਨੇ ਸਾਡੇ ਘਰੇ ਲੜਾਈ ਪਵਾਤੀ, ਸਾਡਾ ਮੁੰਡਾ ਸਾਨੂੰ ਕੁੱਟਣ ਲੱਗ ਗਿਆ, ਸਾਡੀ ਕੁੜੀ ਘਰੋਂ ਭੱਜ ਗਈ। ਇਹੋ ਜਿਹੇ ਕਲੇਸ਼ ਤੁਸੀਂ ਸਾਡੇ ਕੋਲੇ ਲੈ ਕੇ ਆਉਣੇ ਹੋ ਜਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਕੋਲੇ ਲੈ ਕੇ ਆਉਣੇ ਹੋ। ਇਹ ਜਿਹੜਾ ਸਭ ਪਖੰਡਵਾਦ ਹੈ, ਜਿਹੜੇ ਕਮਾਈ ਵਾਲੇ ਫਕੀਰ ਹੁੰਦੇ ਆ ਨਾ, ਜਿਨ੍ਹਾਂ ਦੀ ਇਹ ਗੱਦੀ ਲਾਉਂਦੇ ਆ ਬਾਬਾ ਗੁੱਗਾ ਪੀਰ ਜੀ, ਉਹਨਾਂ ਦੀ ਬਹੁਤ ਵੱਡੀ ਕਮਾਈ ਹੋ ਸਕਦੀ ਹੈ। ਅਸੀਂ ਉਹਨਾਂ ਨੂੰ ਕੋਈ ਮਾੜਾ ਲਫ਼ਜ਼ ਨਹੀਂ ਬੋਲਦੇ, ਉਹ ਸਤਿਕਾਰਤ ਸ਼ਬਦ ਨੇ ਸਾਡੇ ਉਹਨਾਂ ਲਈ। ਦੇਵੀ ਦੇਵਤੇ ਜਾਂ ਪੀਰ ਫਕੀਰ ਉਹਨਾਂ ਦੇ ਲਈ ਸਤਿਕਾਰਤ ਸ਼ਬਦ ਨੇ। ਇਹ ਉਹਨਾਂ ਦੀ ਆੜ ਵਿੱਚ ਤੁਹਾਡੇ ਲੋਕਾਂ ਨਾਲ ਜਿਹੜੇ ਹੈਗੇ ਲੋਕਾਂ ਨੂੰ ਗੁੰਮਰਾਹ ਕਰਦੇ ਆ, ਪਖੰਡ ਕਰਕੇ ਠੱਗੀਆਂ ਮਾਰਦੇ ਆ। ਇੱਥੇ ਕਈ ਲੋਕ ਬੈਠੇ ਵੀ ਹੋਣੇ ਆ, ਮੈਨੂੰ ਬਹੁਤ ਫੋਨ ਆਉਂਦੇ ਆ ਵੀ ਸਾਡੇ ਤੋਂ 50,000 ਲੈ ਗਿਆ, ਕੋਈ ਲੱਖ ਲੈ ਗਿਆ, ਕੋਈ 20 ਲੈ ਗਿਆ, ਕੋਈ 10 ਲੈ ਗਿਆ। ਠੀਕ ਹੈ, ਜਿਹੜੇ ਗੁੱਗੇ ਪੀਰ ਦੀ ਇਹ ਬੀਬੀ ਗੱਦੀ ਲਾਉਂਦੀ ਹੈ, ਇਸ ਬੀਬੀ ਨੂੰ ਗੁੱਗੇ ਪੀਰ ਦੇ ਪਿਓ ਦਾ ਨਹੀਂ ਪਤਾ ਵੀ ਨਾਂ ਕੀ ਹੈ। ਸਾਨੂੰ ਆਪਣੇ ਇਸ਼ਟ ਦੇ ਪਿਓ ਦਾ ਨਾਂ ਨਹੀਂ ਪਤਾ। ਅਸੀਂ ਤੁਹਾਡੇ ਲੋਕਾਂ ਨੂੰ ਕਿੱਥੋਂ ਕੱਢ ਲਾਂਗੇ, ਤੁਹਾਡੇ ਲੋਕਾਂ ਦੀਆਂ ਦਿਲਾਂ ਦੀਆਂ ਕਿੱਥੋਂ ਜਾਣ ਲਾਂਗੇ? ਇਹੋ ਜਿਹੇ ਬਾਬੇ ਦੀ ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ, ਫਿਰ ਮੈਂ ਸਮਾਪਤੀ ਕਰਨੀ ਹੈ।
ਇਹੋ ਜਿਹਾ ਬਾਬਾ ਕੋਈ ਪਿੰਡ 'ਚ ਜਗਰਾਤਾ ਲਾਉਣ ਜਾਂ ਦੀਵਾਨ ਲਾਉਣ ਆ ਗਿਆ ਤੁਹਾਡੇ ਪਿੰਡਾਂ 'ਚ, ਉਹ ਕਿਸੇ ਪੜ੍ਹੇ ਲਿਖੇ ਬੱਚੇ ਨੂੰ ਪੁੱਛਦਾ, ਕਹਿੰਦਾ ਵੀ ਉਹ ਤੇ ਇੱਥੇ ਦੀਵਾਨ ਲੱਗਣਾ, ਜਗਰਾਤਾ ਲੱਗਣਾ, ਕਿਹੜੇ ਪਾਸੇ ਆ? ਉਹ ਮੁੰਡਾ ਕਹਿੰਦਾ ਜੀ ਉਹ ਸਾਹਮਣੇ ਜਾ ਕੇ ਉੱਥੋਂ ਆਏ ਨੂੰ ਮੁੜ ਕੇ ਸਾਹਮਣੇ ਟੈਂਟ ਲੱਗਾ। ਉਹ ਕਹਿੰਦਾ ਪੁੱਤ ਵੀ ਤੂੰ ਵੀ ਆਈ, ਤੈਨੂੰ ਅਸੀਂ ਸੱਚਖੰਡ ਦਾ ਰਾਹ ਵਿਖਾਵਾਂਗੇ। ਉਹ ਪੜ੍ਹਿਆ ਲਿਖਿਆ ਬੱਚਾ ਕਹਿੰਦਾ ਵੀ ਰਾਹ ਤਾਂ ਤੈਨੂੰ ਇਹ ਨਹੀਂ ਪਤਾ ਵੀ ਦੀਵਾਨ ਕਿੱਥੇ ਲੱਗਣਾ, ਵੀ ਸੱਚਖੰਡ ਦਾ ਰਾਹ ਕਿੱਥੋਂ ਵਿਖਾਏਗਾ? ਇਹ ਲੋਕ ਆਪਾਂ ਨੂੰ ਕਰਦੇ ਗੁੰਮਰਾਹ। ਇਹ ਬੀਬੀ ਸਾਰਾ ਕੁਝ ਉੱਥੇ ਮੰਨੀ ਆ, ਇੱਥੇ ਦਿੰਦੀ ਸੀ ਹੇਲੀਆਂ, ਐਂ ਵੀ ਜਿਵੇਂ ਇਹਦੇ 'ਚ ਕੋਈ ਪੀਰ ਕੋਈ ਦੇਵੀ ਦੇਵਤਾ ਪ੍ਰਵੇਸ਼ ਹੋਇਆ। ਜਦੋਂ ਅਸੀਂ ਆਏ ਆ ਟੇਢੀ ਅੱਖ ਨਾਲ ਵੇਖਿਆ ਇਹਨੇ, ਉਦੋਂ ਵੀ ਸੀ ਵੀ ਆ ਗਏ ਸਿੰਘ, ਇਹ ਟਲੀ ਨਹੀਂ ਤੇ ਸਾਹ ਇਹਦਾ ਥੱਲੇ ਦਾ ਥੱਲੇ, ਉੱਤੇ ਦਾ ਉੱਤੇ। ਚਲੋ ਸਾਡੀ ਭੈਣ ਅਸੀਂ ਗੱਲਬਾਤ ਕੀਤੀ ਹੈ, ਇਹਨੇ ਸਾਰਾ ਕੁਝ ਮੰਨਿਆ ਹੈ। ਕੋਈ ਮੇਰੇ ਚ ਪੀਰ ਫਕੀਰ ਦੇਵੀ ਦੇਵਤਾ ਨਹੀਂ ਆਉਂਦਾ। ਮੈਂ ਧਰਮ ਦੀ ਆੜ ਵਿੱਚ ਲੋਕਾਂ ਨੂੰ ਗੁੰਮਰਾਹ ਕਰ ਰਹੀ ਹਾਂ, ਪਖੰਡ ਕਰ ਰਹੀ, ਪਖੰਡ ਨੂੰ ਬੜਾਵਾ ਦੇ ਰਹੀ ਹਾਂ। ਸੋ ਇਹ ਬੀਬੀ ਵੱਲੋਂ ਬੇਨਤੀ ਹੁਣ ਅਸੀਂ ਕਰਾਉਣੀ ਹੈ, ਜੋ ਇਹ ਸਿਰ ਮਾਰਦੀ ਹੈ। ਪਹਿਲਾਂ ਬੋਲ, ਜਿਹੜੇ ਜਿਹੜੇ ਤੂੰ ਬਚਨ ਕੀਤੇ ਸੰਗਤ ਨੂੰ ਬੋਲ।